ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਤਾਜ਼ੀਆਂ ਸੂਈਆਂ ਬੜਾ ਦਿਖਾਵਾਂਗੇ ਸੇਲ ਆ, ਡਿਟੇਲ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ਼੍ਰੀ ਅਕਾਲ ਬਾਈ। ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਮੋਬਾਈਲ ਨੰਬਰ ਜੀ ਆਪਣਾ
62838 71527।
62838 71527।
ਹਾਂਜੀ।
ਜਿਹੜੇ ਆਪਾਂ ਪਹਿਲੇ ਨੰਬਰ ਤੇ ਕਾਲੀ ਵੈੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਆ ਬਾਈ, ਰਾਤ ਦੀ ਸੂਈ ਆ ਬਾਈ, ਮਗਰ ਬੱਚਾ ਇਹਦੇ ਬੱਚਾ ਤੇ ਜੇਰ ਜੂਰ ਦੀ ਵੀਡੀਓ ਹੈਗੀ ਆਪਣੇ ਕੋਲ ਕੰਪਲੀਟ।
ਰਾਤ ਦੀ ਸੂਈ ਲੱਗਦੀ ਹੈ ਹਨਾ? ਠੀਕ ਹੈ, ਠੀਕ ਹੈ, ਇਹਦੀ ਜੀ ਰੋਕਿਆ ਹਨਾ?
ਹਾਂ, ਉਹ ਵੀਡੀਓ ਹੈਗੀ ਆ ਬਾਈ, ਵੀਡੀਓ ਦਿਖਾ ਦਾਂਗੇ।
ਠੀਕ ਹੈ, ਤੇ ਚੋਣ ਚਬਾਜੀ ਕਿਵੇਂ ਆ?
ਇੱਕ ਨੰਬਰ ਆ ਬਾਈ।
ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਕਾਲੇ ਰੰਗ ਦੇ ਵਿੱਚ ਵੈੜ ਆ ਗਈ ਤੇ ਦੁੱਧ ਵੀ ਵੀਰੇ ਫੈਟ ਵਾਲੇ ਪਾਊ ਹਨਾ?
ਉਹ ਚੰਗਾ ਬਾਈ, ਜਿੰਦ ਜਾਨ ਵਾਲੀ ਵੱਡੀ ਬੈੜ ਆਈ, ਛੋਟੀ ਨਹੀਂ ਜਾਂ ਫਿਰ ਇਹਦੇ ਕ੍ਰਾਸ ਛੋਟੀ ਜੀ ਆ, ਹੁਣ ਕਾਫੀ ਰੈਲੀ ਕਰੀ ਵੀ ਆ ਬੈੜ, ਚੋਈ ਵੀ ਹੈਗੀ।
ਠੀਕ ਹੈ, ਕਿੰਨਾ ਕੁ ਚੌਥਾ ਦੁੱਧ ਆਪਾਂ ਇਹਦਾ?
ਠੀਕ ਆ, ਇਹ ਜੋ 3.5 ਕਿਲੋ ਵਾਂਗੂ ਵੀਰੇ।
ਠੀਕ ਹੈ, ਬੱਚਾ ਬੁਚਾਰ ਜ਼ਿਆਦਾ ਹਨਾ?
ਹਾਂ, ਬੱਚਾ ਬੱਚਾ ਜਾਤਾ।
ਅੰਦਾਜ਼ਾ ਹਾਈਐਸਟ ਦੁੱਧ ਕਿੰਨਾ ਪਾ ਦੂਗੀ ਇਹ?
ਦੁੱਧ ਤਾਂ ਵੀਰੇ 18 19 ਕਿਲੋ ਨਾਰਮਲ।
ਠੀਕ ਹੈ, ਸੋ 18 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ। ਬਾਕੀ ਇਹਦੇ ਕੱਦ ਕਾਠ ਬਾਡੀ ਸਟਰਕਚਰ ਤੋਂ ਅੰਦਾਜ਼ਾ ਹੁੰਦਾ ਕਿ ਇੰਨਾ ਓਬਵੀਅਸਲੀ ਦੇ ਵੀ ਦਊਗੀ। ਤੇ ਬਾਕੀ ਥਣ ਦੇਖੋ ਸੋਹਣਾ, ਮੁੱਠੀ ਵਾਲਾ ਥਣ ਜਮਾ ਹੱਥੀ ਚਵਾਈ ਵਾਲਾ, ਤੇ ਰਾਜੀ ਸਮੀ ਬੜੀ ਲਿੱਸੀ ਨਾ ਵੀ ਕਿਸੇ ਪਾਸੇ ਨੂੰ, ਜੇਰ ਜੂਰ ਵੀ ਓਕੇ ਆ। ਤੇ ਰੇਟ ਬਾਈ ਇਹਦਾ ਕੀ ਰੱਖਿਆ ਆਪਾਂ?
ਰੇਟ ਬਾਈ ਇਹਦਾ 65,000 ਰੁਪਇਆ, 62,000 ਰੁਪਏ ਦੀ ਬੈੜ ਦੇਵਾਂਗੇ ਬਾ ਮੌਕੇ ਤੇ ਮਾਨਤਾ ਹੋ।
ਥੋੜਾ ਬਹੁਤਾ ਛੋਟ ਛੱਪਾ ਹੋ ਜਾਊਗਾ। ਸੋ 62,000 ਦੇ ਵਿੱਚੋਂ ਵੀ ਮਾਨਤਾਨ ਆਪਾਂ ਕਰ ਦਾਂਗੇ। ਕੋਈ ਵੀਰ ਛੋਟੀ ਮੰਨ ਕੇ ਨਾ ਆਵੇ, ਵੱਡੇ ਸਾਈਜ਼ ਦੇ ਵਿੱਚ ਆ ਜਾਵਾਂ, ਕੱਦ ਕੁੱਦ ਪੂਰਾ ਖੁੱਲਾ।
ਹਾਂਜੀ ਹਾਂਜੀ।
ਦੋ ਨੰਬਰ ਤੇ ਆਪਾਂ ਡੱਬੀ ਵੱਛੀ ਦੇਖੀ ਜਾਂਦੇ ਹਾਂ,
ਇਹ ਵੀ ਦੂਜਾ ਸੂਆ ਸੂਈ ਆ ਬੈੜ ਬਾਈ, ਇਹਨੂੰ ਹਜੇ ਘੰਟਾ ਕੀ ਹੋਇਆ ਸੂਈ ਨੂੰ, ਬੱਚਾ ਇਹ ਨਹੀਂ ਬੱਚਾ ਦਿੱਤਾ, ਜੇਰ ਹਜੇ ਪੈਣੀ ਹੈ ਇਹਦੀ, ਇਹਨੂੰ ਹਜੇ ਘੰਟਾ, ਹਾਂ ਘੰਟਾ ਕੀ ਹੋਇਆ ਬਾਈ ਇਹਨੂੰ।
ਬੱਚਾ ਕੀ ਦਿੱਤਾ ਹੈ? ਠੀਕ ਹੈ, ਠੀਕ ਹੈ, ਸੂਈ ਨੂੰ ਪੌਣਾ ਘੰਟੇ ਹੋਏ ਹਨਾ। ਦੁੱਧ ਕਿੰਨਾ ਕੁ ਅੰਦਾਜ਼ਾ ਲਾ ਸਕੀ ਆਪਾਂ ਇਹਦਾ?
ਉਹ 30 ਤੋਂ ਵਾਰ-ਵਾਰ ਚੱਲੂਗੀ ਬੈੜ ਬਾਈ, ਚੰਗੀ ਸੇਵਾ ਵਾਲਾ ਵੀਰ ਹੋਇਆ ਜਿਹੜਾ।
ਠੀਕ ਹੈ, ਕਹਿੰਦਾ
ਪਲੂਣ ਦਾ 26 27 ਕਿਲੋ ਬੈੜ ਦੁੱਧ ਪਾਇਆ ਵਾ ਬੈੜ ਦਾ।
ਠੀਕ ਹੈ ਵੀ,
ਤੇ ਮੰਨ ਲਓ ਵੀ ਮੁੱਠੀ ਚਵਾਈ ਵਾਲਾ, ਹੱਥੀ ਚਵਾਈ ਵਾਲਾ ਥਾਣਾ, ਚਾਹੇ ਦੋਨੇ ਪਾਸੇ ਬਹਿ ਕੇ ਕੋਈ ਚੋਲੇ, ਚਾਹੇ ਮਸ਼ੀਨ ਨਾਲ ਚੋਲੇ, ਉਹ ਅਗਲੇ ਦੀ ਇੱਛਾ ਹੈਗੀ।
ਠੀਕ ਹੈ ਵੀ ਚੋਣ ਚਵਾ ਦੀ ਖਰੀ ਨਿਕਲੂ ਵਧੀਆ।
ਹਾਂਜੀ ਹਾਂ। ਚੋਣ ਚਵਾ ਇੱਕ ਆ 4 ਕਿਲੋ ਨੂੰ ਬੋਲਾ ਜੇ ਸੂਈ ਸੀ ਉਹਦੀ, 3-4 ਕਿਲੋ ਨੂੰ ਬੋਲਾ ਕੱਢੇ, ਕੁਛ ਬੱਚੇ ਨੂੰ ਪਿਆ ਤਾਂ ਕੁਛ ਇਹਨੂੰ ਪਿਆ ਤਾਂ ਜੇ ਸੌਖੀ ਪੈ ਜਾਂਦੀ ਹੈ।
ਰੇਟ ਕੀ ਰਹੂ ਇਹਦਾ?
ਰੇਟ ਆਪਾਂ ਤਾਂ 95,000 ਰੁਪਇਆ ਕਰਦੇ ਆ, ਮਾਨਤਾਨ ਕਰ ਲਾਂਗੇ।
ਧੋਰੀ ਵਾਰ ਨੂੰ। ਸੋ ਫਿਰ ਦੂਜੇ ਨੰਬਰ ਤੇ ਵਹਿੜ ਦੇਖ ਸਕਦੇ ਹੋ, ਦੂਸਰਾ ਸੂਆ ਸੂਈ ਹੈ, ਸੂਈ ਨੂੰ ਘੰਟਾ ਪੌਣਾ ਘੰਟੇ ਹੋਇਆ ਹਲੇ, ਜੇਰ ਪੈਣੀ ਆ। ਤੇ ਬੱਚਾ ਦਿੱਤਾ ਇਹਨੇ ਮੇਲ ਕਾਫ। ਤੇ ਚੋਣ ਚਵਾਈ ਦੀ ਬਾਜੀ ਦੱਸਦੇ ਆ ਕਿ ਪੂਰੀ ਵਧੀਆ ਖਰੀ ਨਿਕਲੀ ਆ, ਸੋਹਣੀ ਸਾਫ ਸਫਾਈ ਦੀ। ਚੰਗੀ ਕੇਅਰ ਕਰਾਂਗੇ ਤਾਂ ਆਪਾਂ 30 ਲੀਟਰ ਨਹੀਂ 28 27 ਤੇ ਚੱਲਣ ਵਾਲੇ ਨਾਲ ਨਾਲ ਬੈੜ ਹੈਗੀ ਆ। ਸੋ ਲੇਵਾ ਦੇਖੋ ਸੋਹਣਾ ਸਾਫ ਸੁਥਰਾ। ਕੀਮਤ ਇਹਦੀ ਕਰੀਏ ਆਪਾਂ 92,000 ਜੀ, 95,000 ਰੁਪਇਆ।
95,000 ਰੁਪਇਆ।
95,000 ਦੇ ਵਿੱਚੋਂ ਥੋੜੀ ਬਹੁਤੀ ਨਰਮ ਹੋ ਜਾਊਗੀ। ਤੇ ਬਾਕੀ ਲੇਵਾ ਦੇਖ ਸਕਦੇ ਹੋ ਨੇੜੇ ਤੋਂ, ਸੋਹਣਾ ਸਾਫ ਸੁਥਰਾ, ਚਾਰੇ ਥਾਂ ਨਿਖੜਵੀਂ ਬਿੱਥੀ ਤੇ ਜਿੰਦ ਜਾਨ ਵਾਲੀ ਬੱਚੀ ਆ, ਕਿਸੇ ਪਾਸੇ ਲਿੱਚੀ ਨਾ ਵੀ ਨਹੀਂ। ਬੱਚਾ ਇਹਨੇ ਦਿੱਤਾ ਮੇਲ ਕਾਫ ਆ, ਦੇਖੋ ਮੈਲਾ ਵਗੈਰਾ, ਥੋੜਾ ਟਾਈਮ ਹੀ ਹੋਇਆ ਸੂਈ ਨੂੰ। ਤੇ ਬਾਕੀ ਮਿਲਕ ਵੇਨ ਵਗੈਰਾ ਦੇਖੋ ਸੋਹਣੀ ਦਿਖਾਈ ਦਿੰਦੀ ਹੈ। ਤੇ ਅੱਗੇ ਬਾਈ ਜੀ ਤੀਜੇ ਨੰਬਰ ਤੇ ਆਪਾਂ ਜਰਸੀ ਬੱਚੀ ਦੇਖੀ ਜਾਂਦੇ ਆ।
ਇਹ ਪਲੂਣ ਆ ਬਾਈ ਜਰਸੀ, ਪਹਿਲਾ ਸੂਆ, ਚਾਰ ਦੰਦ ਦਾ।
ਚਾਰ ਦੰਦ, ਪਹਿਲਾ ਸੂਆ, ਤੇ ਵਜਨ ਵਜੂਦ ਬਹੁਤ ਆ ਹਨਾ।
ਹਾਂਜੀ ਹਾਂ ਵੀਰੇ, ਪੰਜਾਬ ਵਾਲੀ ਚੰਗੀ ਰੀਜਨਲ ਜਰਸੀ ਆਪਾਂ ਫਾਰਮ ਚੋਂ ਲੈਤੀ ਹੈਗੀ।
ਠੀਕ ਹੈ,
ਮੂੰਹੋਂ ਵੀ ਇਹਦੇ ਨਾਲ ਚਾਰ ਦੰਦ ਦਾ, ਕੋਈ ਵੀ ਲਾ ਕੇ ਦੰਦ ਪੱਟ ਕੇ ਦੇਖ ਲੇ।
ਠੀਕ ਹੈ,
ਤਿਆਰੀ ਬੈਠ ਦੀ ਨਹੀਂ ਸੋਹਣੀ ਹੈ, ਚਾਹੇ ਹੁਣ ਸੂਪੇ ਕੋਈ ਚੱਕਰ ਨਹੀਂ, ਪਰ ਹਜੇ ਹਫਤਾ ਨਹੀਂ ਸੂੰਦੀ ਬੈਠ।
ਠੀਕ ਹੈ। ਹਫਤਾ ਅਜੇ ਸੂਣ ਚ ਬਾਕੀ ਪਿਆ।
ਹਾਂ, ਜਿਹੜੇ ਫਾਰਮ ਦੇ ਸਾਰੇ ਰਿਕਾਰਡ ਦੀ, ਚੰਗੇ ਰਿਕਾਰਡ ਦੀ ਆ। ਮੰਨ ਲਓ ਬੈਠ ਪਲੂਨ ਨਹੀਂ 25 ਤੋਂ ਬਾਹਰ ਬਾਹਰ ਚੱਲਣਾ।
ਠੀਕ ਹੈ,
ਮੰਨ ਲਓ ਬਾਈਆਂ ਦਾ ਆਪਣੇ ਇੱਥੇ ਲਿਆਂਦੇ, ਉਹਨਾਂ ਨੇ 30 ਕਿਲੋ ਕਹਿ ਕੇ ਦਿੱਤਾ ਹੈਗਾ।
ਠੀਕ ਹੈ,
ਚਲੋ ਆਪਾਂ 25 ਕਿਲੋ ਕਹਿ ਕੇ ਦੇਣਾ, ਕਿਉਂਕਿ ਇਹ ਖੁੱਲੇ ਤੋਂ ਆਈ ਹੈ। ਹੁਣ ਅਗਲੇ ਜੇ ਪੂਰੇ ਖੁੱਲੇ ਹੱਡੂਗਾ ਤਾਂ 30 ਦੇ ਦੂਗੀ, ਜੇ ਬੰਦ ਨੂੰ ਆਪਾਂ ਜੋ ਸਵੈਲਿੰਗ ਪਾਉਣੀ ਸ਼ੁਰੂ ਕਰਤੀ ਇਹਨੇ।
ਠੀਕ ਹੈ, ਠੀਕ ਹੈ। ਬਣੀ ਬੁਣੀ ਬਹੁਤ ਸੋਹਣੀ ਆ ਹਨਾ। ਸੋ ਹਾਲੇ ਹਫਤਾ ਖੰਡ ਲੈਂਦੀ ਪਈ ਆ। ਸਾਇਜ਼ ਸੂਜ ਦੇਖੋ ਇਹਦਾ ਤੇ ਲੇਵਾ ਦੇਖੋ ਜਮਾ, ਕਿਆ ਬਾਤ ਹੈ। ਇਹ ਨਹੀਂ ਗੱਲ ਵੀ 25 27 ਕਿਲੋ ਕਿਤੇ ਕਹਿ ਦੀ ਗੱਲ ਤੇ ਭਲਾ ਸਵੈਲਿੰਗ ਪਾਉਣ ਲੱਗ ਗਈ। ਤੇ ਰੇਟ ਇਹਦਾ ਕੀ ਰਹੂਗਾ ਜੀ?
ਰੇਟ ਬਈ ਇਹਦਾ ਵੀ 95।
ਸੋ 95,000 ਰੁਪਇਆ ਬੈਠ ਦੀ ਕੀਮਤ ਆ। 24 25 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ, ਤੇ ਥਣ ਲੇਵੇ ਸਾਫ ਆ ਹਨਾ।
ਠੰਡੀ ਹੈ ਜੀ ਬਾਕੀ, ਕੋਈ ਗੁੰਜਾਇਸ਼
ਠੀਕ ਹੈ, ਭਲਾ ਪਾਉਣ ਲੱਗ ਗਈ, ਬਣੂ ਬਹੁਤ ਹਲੇ ਹਨਾ।
ਬਈ, ਹਜੇ ਇੱਕ ਹਫ਼ਤਾ ਨਹੀਂ ਸੂੰਦੀ ਬੈਠ।
ਠੀਕ ਹੈ, ਇੱਕ ਹਫਤਾ ਇਹਦਾ ਸੂਣ ਚ ਬਾਕੀ ਪਿਆ। ਜਿੰਦ ਜਾਨ ਬਿਊਟੀ ਵਗੈਰਾ ਬਹੁਤ ਆ। 95,000 ਰੁਪਏ ਕੀਮਤ ਆ, ਬਾਕੀ ਮੌਕੇ ਤੇ ਮਾਨਤਾਨ ਵਗੈਰਾ ਹੋ ਜਾਊਗਾ। ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ ਤੇ ਮੋਬਾਈਲ ਨੰਬਰ ਆ ਗਿਆ ਵੀਰ ਦਾ 62838 71527। ਦੋ ਵਹਿੜਾਂ ਤਾਜ਼ੀਆਂ ਸੂਈਆਂ ਦਿਖਾਤੀਆਂ ਤੇ ਇੱਕ ਦਿਖਾਤੀ ਜਰਸੀ ਗੱਬਣ, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।